ਤੈਨੂੰ ਹੋ ਗਏ ਵੀਹ ਸਾਲ ਆਪਣੇ ਕਿ ਨਹੀਂ ਹੋਏ ਇੱਥੇ ਯਾਰ?
ਹਾਂ, ਹੋ ਗਿਆ।
ਕਿ ਪੰਦਰਾਂ ਕੋਈ ਆ?
ਨਹੀਂ, ਵੀਹ ਕੇ ਹੋ ਗਿਆ।
ਅੱਛਾ,
ਹੂੰ।
ਤੇ ਬਿਹਾਰ ਗਏ ਇਹਨੂੰ ਵੀ ਬਾਰਾਂ ਤੇਰਾਂ ਸਾਲ ਹੋ ਗਏ?
ਹਾਂ।
ਗਿਆ ਹੀ ਨਹੀਂ ਉਦੋਂ ਬਾਅਦ।
ਨਾ।
ਠੀਕ ਆ। ਆ ਉੱਥੇ ਹੈ ਨਹੀਂਗਾ ਕੋਈ ਫਿਰ?
ਕੁੜੀ ਦਾ ਵਿਆਹ ਤੇ ਨਹੀਂ ਗਿਆ।
ਹੂੰ, ਅੱਛਾ, ਤੂੰ ਵਿਆਹ ਤੇ ਵੀ ਨਹੀਂ ਗਿਆ ਤੂੰ?
ਹੁਣ ਸਾ ਨਹੀਂ ਗਿਆ।
ਅੱਛਾ, ਇਹ ਆਪ ਕਰਿਆ ਇਹ?
ਹਾਂ, ਹੁਣ ਸਾਰੇ ਹੀ ਬੁਲਾਈ ਜਾਂਦੇ ਆ।
ਹੂੰ।
ਇਹਦਾ ਸੱਸ ਸਾਰੇ ਹੀ ਕਹਿੰਦਾ ਨਹੀਂ ਤੁਸੀਂ ਆਉਂਦੇ ਨਹੀਂ ਗੇ, ਆਉਂਦੇ ਨਹੀਂ।
ਹੂੰ। ਹੂੰ।
ਹੁਣ ਕੁੜੀ ਤਾਂ ਹੀ ਆਇਆ।
ਹੂੰ।
ਕਹਿੰਦਾ ਆਪੇ ਛੱਡਣ ਆਣ ਗਿਆ।
ਹੂੰ।
ਹਾਂ, ਹੁਣ ਜਾਣਾ ਪੈਣਾ।
ਘਾਹ ਆ, ਘਾਹ ਆ। ਕਈਆਂ ਬੂਟਿਆਂ ਦਾ ਤਾਂ ਪਤਾ ਹੀ ਨਹੀਂ ਲੱਗਦਾ ਹਨਾ।
ਨਹੀਂ ਲੱਗਦਾ ਮਾਡਲ ਦਾ।
ਸਹੀ ਗੱਲ ਆ। ਮੱਡਲ ਇੱਧਰ ਤਾਂ ਥੋੜਾ ਹੀ ਆ ਘਾਹ ਨਾ ਇਹਦੇ ਚ ਤਾਂ।
ਹਾਂ।
ਉਧਰ ਸੀਗੇ ਬੂਟੇ ਵਾਵਾ, ਇਹ ਵਿੱਚ ਲੱਗ ਲੁੱਗ ਜਾਂਦੇ ਯਾਰ ਮੱਲੋਂ ਮੱਲੀ।
ਹਾਂ, ਕੋਈ ਚੂਨੇ ਦੇ ਹੈਗਾ ਬੂਝੇ ਤੇ ਉਹ ਖਾਲੀ ਕਰਦਾ ਵਾ।
ਆਹੋ ਆਹੋ, ਪਨੀਰੀ ਦੇ ਵਿੱਚ ਵੀ ਹੁੰਦਾ ਨਾ ਕੁਛ, ਉਹ ਲੱਗ ਲੁੱਗ ਜਾਂਦਾ, ਮੁੜ ਕੇ ਤੁਰ ਪੈਂਦਾ ਉਹ।
ਹੂੰ।
ਬਾਕੀ ਜਦੋਂ ਇਹ ਲਾਈ ਆ ਨਾ, ਉਹ ਲਾਈਟ ਨਹੀਂ ਖਰਾਬ ਹੋ ਗਈ ਸੀ, ਬਿਜਲੀ ਘਰ ਮੱਚਿਆ ਸੀ।
ਹਾਂ ਹਾਂ।
ਉਦੋਂ ਇਹ ਜਦੋਂ ਲਾਈ ਸਮਝ ਲਾ ਬਾਸਪਤੀ, ਤੇ ਉਦੋਂ ਹੀ ਕੰਮ ਹੋ ਗਿਆ ਉਧਰ।
ਬਸ।
ਇਹ ਮਤਲਬ ਦੋ ਤਿੰਨ ਦਿਨ ਕਿ ਚਾਰ ਦਿਨ ਤੱਕ ਪਾਣੀ ਨਹੀਂ ਪਿਆ ਜਮਾਂ ਹੀ, ਉਹ ਫਿਰ ਚੱਲ ਪਿਆ ਕੰਮ ਉਦੋਂ ਹੀ।
ਅਜੇ ਤਾਂ ਤੁਹਾਡੇ ਬੱਚੇ ਆ ਗਿਆ ਬਾਬੇ ਦਾ ਦੇਖਣ ਵਾਲੇ ਸੀਗਾ।
ਹਾਂ।
ਬਾਬੇ ਚੂਨਾ ਦਿਸਤੇ ਨਹੀਂ ਸੀਗਾ, ਸੱਤ ਰੋਜ਼ ਲੱਗਿਆ ਸਾਨੂੰ ਇਹਦੇ 'ਚ, ਤਿੰਨ ਹੋਰ ਤਿੰਨ ਬੰਦੇ।
ਹਾਂ। ਹਾਂ। ਸੱਤ ਕਿੰਨਾ ਵਾਹਣ ਸੀ?
ਆਹੀ ਆ ਘਰ ਕਰਦਾ ਇਹਦਾ।
ਉਹ ਤਾਂ ਬਾਈ ਵਾਲਾਂ ਵਾਂਗੂ ਹੋ ਜਾਂਦਾ ਮੁੜ ਕੇ।
ਹਾਂ।
ਉਹ ਤਾਂ ਕੱਲ ਦੱਸਿਆ ਇੱਕ ਬੰਦਾ, ਉਹ ਕਹਿੰਦਾ ਅੱਧੇ ਕਿੱਲੇ 'ਚ ਸਾਰੀ ਦਿਹਾੜੀ ਲੱਗ ਗਈ।
ਹਾਂ ਹਾਂ।
ਉਹਦਾ ਉਹਦਾ ਨੀਵੀਂ ਨਹੀਂ ਚੱਕਣ ਦਿੰਦਾ ਮੁੜ ਕੇ, ਸਿਰ ਦੁਖਣ ਲੱਗ ਜਾਂਦਾ।
ਨਾ।
ਆਪਣੇ ਤਾਂ ਬਹੁਤ ਥੋੜਾ, ਕੋਈ ਕੋਈ ਬੂਟਾ ਨਾ, ਪਰ ਗੁੰਮ ਹੋਵੇ ਨਾ ਜਦੋਂ ਮਿੱਤਰਾ, ਉਦੋਂ ਔਖਾ ਹੋ ਜਾਂਦਾ।
ਹੂੰ। ਔਖਾ ਹੋ ਜਾਂਦਾ।
ਮੁੜ ਕੇ ਤਾਂ ਕਿੱਲਾ ਰਹਿੰਦਾ ਹੋਵੇ, ਉਹੀ ਨਹੀਂ ਨਿਬੜਨ ਚਾਹੁੰਦਾ
ਨਹੀਂ ਲੜਦਾ।
ਗਰਮੀ 'ਚ। ਐਂ ਹੁੰਦਾ ਵੀ ਛੇਤੀ ਨਿਬੜੇ ਤੇ ਬਾਹਰ ਜਾਈਏ ਤੇ ਛਾਵੇਂ ਬੈਠ ਕੇ ਨਾ।
ਹੋਰ ਹੱਥ ਲਾਉਣਾ ਔਖਾ ਹੋ ਜਾਂਦਾ।
ਸਭ ਤੋਂ ਔਖਾ ਕੰਮ, ਸਹੀ ਗੱਲ ਆ ਯਾਰ। ਰੇਹ ਖਿਲਾਰਨੀ ਵੀ ਪਤਾ ਹੁੰਦੀ ਹੈ ਨਾ ਕਿ ਆਪਾਂ ਦਿੱਤਾ ਗੇੜਾ, ਚੱਲ ਦੂਜੀ ਕੰਨੀ ਤੇ ਨਾ।
ਹਾਂ।
ਝਲੂੰਗਾ ਮੁੱਕ ਗਿਆ ਜਦੋਂ ਦੋ ਮਿੰਟ ਸਾਹ ਮਿਲ ਜਾਂਦਾ।
ਮਿਲ ਜਾਂਦਾ ਹੈ।
ਇਹਦੇ 'ਚ ਤਾਂ ਜਿੰਨਾ ਚਿਰ ਨਿਬੜਦਾ ਨਹੀਂ ਤੇ ਬਾਹਰ ਨਹੀਂ ਨਿਕਲ ਸਕਦੇ।
ਨਾ।
ਹੈਂ, ਗਰਮੀ ਨਿੱਤ ਹੀ ਜ਼ਿਆਦਾ ਹੁੰਦੀ ਤਾਂ ਜੇ ਮੀਂਹ ਆ ਜਾਂਦਾ, ਥੋੜਾ ਜਿਹਾ ਮੀਂਹ ਆਉਂਦਾ, ਕੱਲ ਵੀ ਥੋੜਾ ਜਿਹਾ ਆਇਆ, ਪਰਸੋਂ ਵੀ ਥੋੜਾ ਜਿਹਾ ਆਇਆ। ਪਾਣੀ ਇਹਨੂੰ ਜ਼ਿਆਦਾ ਵੀ ਨਹੀਂ ਲਾਇਆ ਜਾਂਦਾ ਤੇ ਜੇ ਸੁਕਾਉਂਦੇ ਆ ਤਾਂ ਵੀ ਕੰਮ ਡਾਊਨ ਹੋ ਜਾਂਦਾ ਨਾ, ਮੁੜ ਕੇ ਜ਼ਿਆਦਾ ਵੱਧ ਜਾਂਦੀ ਯਾਰ।
ਡਾਊਨ ਹੋ ਜਾਂਦਾ। ਹਾਂ। ਹਾਂ।
ਪਹਿਲਾਂ ਭਾਰੇ ਪੈ ਗਏ ਮੀਂਹ ਉਦੋਂ, ਦੋ ਕੁ ਮੀਂਹ ਵਾਹਵਾ ਭਾਰੇ ਪੈ ਗਏ।
ਹੂੰ। ਆਹ ਬਾਬੇ ਦਾ ਕੰਮ।
ਮਾਡਲ ਮਾਡਲ ਤੈਨੂੰ ਪਤਾ ਸਾਰਾ ਕੁਝ ਨਾ।
ਹਾਂ।
ਪਹਿਲਾਂ ਹੋਰ ਕਿਸੇ ਪਿੰਡ ਵੀ ਆਇਆ ਸੀ ਕਿ ਇੱਥੇ ਆਇਆ?
ਪਹਿਲੇ ਵਾਰ ਨਿੱਕੇ ਤੇ ਨਾ ਮੇਰਾ ਮਾਮਾ ਲਿਆਇਆ ਲੰਡੇ ਤੋਂ।
ਲੰਡੇ ਕੇ?
ਹਾਂ, ਤਾਂ ਤਿੰਨ ਸੌ ਦਾ ਮੈਨੂੰ ਮਹੀਨਾ ਦਿੰਦਾ ਸੀਗਾ।
ਅੱਛਾ। ਤਿੰਨ ਸੌ ਰੁਪਇਆ ਮਹੀਨਾ?
ਹਾਂ, ਉੱਥੇ ਆਪਣੇ ਉਦੋਂ ਪੰਜਾਹ ਰੁਪਇਆ ਦਿਹਾੜੀ ਚੱਲਦਾ ਸੀਗਾ।
ਕਿੰਨੇ ਚਿਰ ਦੀ ਗੱਲ ਆ ਉਹ? ਪੰਜਾਹ ਰੁਪਏ ਦਿਹਾੜੀ ਹੈ?
ਹਾਂ, ਕਣਕ ਕੁ ਹਾਂ, ਕਣਕ ਕੁਨਕ ਸਾਰੇ ਹੱਥੇ ਵਢਾਉਂਦੇ ਸੀ।
ਇਹ ਤਾਂ ਬਹੁਤ ਪੁਰਾਣੀ ਗੱਲ ਹੋਊ ਯਾਰ। ਹੂੰ, ਵਿੱਚ ਘਾਹ ਹੀ ਆ, ਘਾਹ ਹੀ ਆ, ਵੱਢ ਲਾ ਵੱਢ ਲਾ।
ਹੈਗਾ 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 ਉਹ।
ਵਿੱਚ ਬੂਟੇ ਆ ਉਹ, ਅੱਧਾ ਅੱਧਾ ਨਾ ਇਹ।
ਹੂੰ, ਆਹੀ ਟਾਈਮ ਲਵਾਉਂਦਾ ਮੈਂ।
ਹੋਰ ਹੁਣ ਅੱਧਾ ਇਹ ਦੂਜਾ ਤੇ ਅੱਧਾ ਘਾਹ ਦੇਖ ਲਾ। ਇਹ ਬਹੁਤ ਚੱਕਰਾਂ 'ਚ ਪੈਂਦਾ ਕਈ ਵਾਰ ਬੰਦਾ। ਉੱਥੇ ਫਿਰ ਕਿੰਨਾ ਚਿਰ ਲਾਇਆ?
ਉੱਥੇ ਲਾਇਆ ਬਾਈ ਜਿੰਦਾ ਦਸ ਸਾਲ ਲਾਇਆ।
ਹੂੰ ਹੂੰ
ਕੰਮ ਆਪਣੇ ਕੁਛ ਨਹੀਂ ਸੀਗਾ, ਕੱਲੀ ਬੀਬੀ ਦੇ ਨਾਲ ਝਾੜੂ ਪੋਚਾ ਕਰਾਉਂਦਾ ਸੀ, ਛੋਟਾ ਸੀਗਾ।
ਹੂੰ ਹੂੰ
ਤਾਂ ਉਹਦੇ ਨਾਲ ਰੋਟੀਆਂ ਰਾਟੀਆਂ ਲਵਾ ਦੇਣਾ ਚੁੱਲ੍ਹੇ ਤੇ, ਛਿੱਟੀਆਂ ਲਾਈ ਜਾਣਾ, ਉਹਨੇ ਰੋਟੀ ਲਾਈ ਜਾਣਾ।
ਹਾਂ ਹੂੰ
ਖਾਲੀ ਇਹੀ ਕੰਮ ਸੀ ਮੇਰਾ ਬਸ।
ਹੂੰ
ਹਾਂ, ਬੀਬੀ ਇਹਦੇ ਨਾਲ ਰਹਿਣਾ, ਛੋਟਾ ਸੀਗਾ।
ਅੱਛਾ, ਫਿਰ ਇੱਥੇ ਆਏ ਨੂੰ ਵੀ ਤੈਨੂੰ ਵਾਹਵਾ ਟਾਈਮ ਹੋ ਗਿਆ ਨਾ?
ਹਾਂ ਹਾਂ।
ਠੀਕ ਆ। ਤੂੰ ਕਿੰਨਾ ਕੁ ਔਖਾ ਉਧਰ, ਕੀ ਚੱਕਰ ਆ ਉਧਰ?
ਉਧਰ ਬਈ ਚੱਕਰ ਇਹ ਹੈਗਾ, ਹੁਣ ਇੱਥੇ ਜਿਵੇਂ ਹੁਣ ਕਿਸੇ ਦਾ ਘਰੇ ਜਾਵਰ ਤਾਂ ਚਾਰ ਲੱਸੀ ਮੰਗ ਕੇ ਖਾ ਲਿਆਉਂਦਾ, ਉਥੇ ਨਹੀਂ ਮਿਲਦਾ।
ਹੂੰ ਹਾਂ। ਅੱਛਾ, ਉੱਥੇ ਰੋਟੀ ਰਾਟੀ ਆਪਣੇ ਇੱਥੇ ਹੁਣ ਲੱਸੀ ਲੁੱਸੀ ਹੈ ਨਾ ਜਾਂ ਕੁਛ ਵੀ ਚਾਹ ਵੀ ਪੀਣੀ ਹੈ ਨਾ, ਖੁੱਲਾ ਕੰਮ।
ਹਾਂ ਹਾਂ,
ਉੱਥੇ ਨਹੀਂ?
ਉਥੇ ਨਹੀਂ ਆਏ ਨਹੀਂ।
ਅੱਛਾ, ਰੋਟੀ ਪਾਣੀ ਦਾ ਵੀ ਹੈ ਆਪਣੇ ਵਾਲਾ ਹਿਸਾਬ ਨਹੀਂ।
ਹੂੰ, ਉੱਥੇ ਨਹੀਂ। ਹੁਣ ਜਿਵੇਂ ਤੈਨੂੰ ਕੱਟ ਦਿੱਤੇ ਵੀ ਤੁਸੀਂ ਇਹ ਜਾ ਸਕਦਾ, ਹੋਰ ਕੋਈ ਨਹੀਂ ਜਾ।
ਅੱਛਾ, ਹਾਂ। ਅੱਛਾ, ਕਾਰਡ ਦਿੱਤਾ ਉਹੀ ਜਾਊ।
ਹਾਂ,
ਠੀਕ ਆ। ਇਉਂ ਨਹੀਂਗਾ ਵੀ ਤਕੜੇ ਬੰਦੇ ਦੇ ਵਿਆਹ ਤੇ ਜੇ ਉੱਥੇ ਜਵਾਕ ਉੱਠ ਕੇ ਕਿਸੇ ਦੇ ਰੋਟੀ ਪਾਣੀ ਖਾਏ ਆਉਣਗੇ, ਐ ਨਹੀਂ ਹੈ।
ਨਾ,
ਹੂੰ ਹੂੰ ਫੇਰ ਤਾਂ ਬਹੁਤ ਫਰਕ ਆ ਆਪਣੇ ਨਾਲ, ਇੱਧਰ ਅਸੀਂ ਔਖੇ ਆ।
ਉਹ ਉਹ ਕਹਿੰਦਾ ਉਧਰ ਆਪਣੇ ਨਾਲ ਸੁਲ ਜਾਂਦੇ ਆ।
ਸਹੂਲਤ ਜ਼ਿਆਦੇ ਆ।
ਹਾਂ, ਆ ਚੱਕਰ ਹੈਗਾ।
ਸਹੂਲਤ ਸਹੂਲਤ ਸਹਾਲਤ ਦਾ ਪਤਾ ਨਹੀਂ ਜ਼ਿਆਦੇ ਆ ਉਹ ਉੱਥੇ।
ਜਿਵੇਂ ਹੁਣ
ਉਹ ਕਹਿੰਦੇ ਸਾਡਾ ਡਾਟ ਪਈ ਜਾਂਦਾ, ਕਹਿੰਦੇ ਕਿਰਾਇਆ ਨਹੀਂ ਪੂਰਾ ਹੁੰਦਾ।
ਹੁਣ ਜਦੋਂ ਕੰਮ ਨਹੀਂ ਚੱਲਣਾ ਬਾਈ, ਹੁਣ ਇੱਥੇ ਵੀ ਨਹੀਂ ਕੰਮ ਚੱਲੂ ਤਾਂ ਇੱਥੇ ਵੀ ਭੁੱਖੇ ਹੀ ਰਹਿਣਾ।
ਹੂੰ, ਉੱਥੇ ਵੀ ਕੰਮ ਹੈ ਨਹੀਂ ਹੁਣ।
ਹਾਂ, ਤਾਂ ਉਹੀ ਚੱਕਰ।
ਉੱਥੇ ਜਿੰਨੇ ਨਵੇਂ ਜਾਂਦੇ ਆ, ਉਹ ਹਰੇਕ ਨੂੰ ਜਿਹਨੂੰ ਮਰਜ਼ੀ ਪੁੱਛ ਲਾ, ਕੰਮ ਨਹੀਂ ਮਿਲਿਆ, ਕੰਮ ਨਹੀਂ ਮਿਲਿਆ, ਐਂ ਕਹੀ ਜਾਂਦੇ ਆ।
ਹਾਂ ਹਾਂ,
ਤੇ ਮੁੜ ਕੇ ਕਿਰਾਇਆ ਬਹੁਤ ਆ ਉੱਥੇ ਘਰਾਂ ਦਾ।
ਹੂੰ ਫੇਰ
ਹੂੰ, ਇੱਥੋਂ ਦੇ ਹਿਸਾਬ ਨਾਲ ਤਾਂ ਉੱਥੇ ਇੱਕ ਬੰਦਾ ਵੀ ਜੇ ਕਿਸੇ ਨਾਲ ਰਹਿੰਦਾ ਪੱਚੀ ਤੀਹ ਹਜ਼ਾਰ ਦੇਣਾ ਪੈਂਦਾ।
ਫੇਰ ਦੱਸ, ਫੇਰ ਅਠਾਰਾਂ ਵੀਹ ਲੱਖ ਲਾ ਕੇ ਜਾਂਦਾ।
ਹੂੰ, ਵੀਹ ਲੱਖ ਵੀ ਕਿਉਂ, ਹੁਣ ਤਾਂ ਲੱਗਦਾ ਛੱਬੀ ਸਤਾਈ ਲੱਖ ਲੱਗਦਾ ਜਾਣ ਤੇ।
ਉਹ ਦੇਖ ਲਓ ਫਿਰ।
ਹਾਂ, ਉਧਰ ਵੀ ਨਾ ਜਿਹੜੀ ਜਨਤਾ ਜਾਈ ਜਾਂਦੀ ਆ, ਹੁਣ ਗੱਲ ਗੁੱਲ ਕਰਦੇ ਰਹੀਦਾ, ਡਾਟ ਹੀ ਪਿਆ ਪੈਂਦਾ।
ਹਾਂ ਹਾਂ
ਉਹ ਕਹਿੰਦੇ ਸਾਡਾ ਵੀ ਜਿਹੜੇ ਪੁਰਾਣੇ ਪੁਰਾਣੇ ਉਹਨਾਂ ਦਾ ਚੱਲ ਚੱਲੀ ਚੁੱਲੀ ਜਾਂਦਾ, ਨਵਿਆਂ ਦਾ ਐ ਯਾਰ ਹੁਣ ਰੋਟੀਆਂ ਕੌਣ ਖਵਾ ਦੂ ਕਿਸੇ ਨੂੰ?
ਹਾਂ ਹਾਂ, ਨਹੀਂ ਖਵਾਉਂਦਾ ਬਈ।
ਇੱਥੇ ਤਾਂ ਰੋਟੀਆਂ ਮਿਲੀ ਜਾਣੀਆਂ। ਇੱਥੋਂ ਦਾ ਹੈਗਾ ਪਿੰਡ ਦਾ ਹੀ ਆ ਬੰਦਾ, ਰੋਟੀ ਵੱਲੋਂ ਭੁੱਖਾ ਥੋੜੀ ਮਰਦਾ ਹੁਣ।
ਹਾਂ, ਹੂੰ, ਪੁੰਨਦਾਨ ਤੇ ਬਾਈ ਪੰਜਾਬ ਅੱਗੇ ਹੈ।
ਹੈਂ, ਪੁੰਨ ਦਾਨ ਤਾਂ ਫਿਰ ਇੱਥੇ ਹੈਗਾ ਹੀ ਆ।
ਪੁੰਨਦਾਨ ਤੇ ਹਰੇਕ ਦੇਸ਼ ਨਾਲ ਪੰਜਾਬ ਅੱਗੇ ਹੈ।
ਹਾਂ, ਉੱਥੇ ਮਿੱਤਰਾ ਰੋਟੀਆਂ ਅਗਲਾ ਰਿਸ਼ਤੇਦਾਰ ਵੀ ਉੱਠ ਜੇ ਨਾ, ਚਾਰ ਦਿਨ ਦੇਊ, ਦਸ ਦਿਨ ਦੇਊ, ਕੋਈ ਹੱਦ ਮਹੀਨਾ ਦੇ ਦਊ ਉੱਥੇ। ਹੂੰ ਉੱਥੇ ਤਾਂ ਪੰਜ ਕਿਲੋ ਕੇ ਦਸ ਕਿਲੋ ਹੁੰਦਾ ਥੈਲੀ ਜਾਂਦੇ ਤੇ ਉਹ ਪੰਜ ਦਸ ਕਿਲੋ ਹੈਂ।
ਕਣਕ ਤਾਂ ਕਣਕ ਤਾਂ ਆਪਣੀ ਇੱਥੋਂ ਹੀ ਆਉਂਦਾ ਹੋਊਗਾ।
ਕਣਕ ਯਾਰ ਉਧਰ ਵੀ ਹੁੰਦੀ ਆ ਮੇਰੇ ਹਿਸਾਬ ਨਾਲ, ਕਈਆਂ ਮੁਲਕਾਂ 'ਚ ਹੁੰਦੀ ਆ। ਹੂੰ ਤੇ ਉਹ ਥੈਲੀ ਤਾਂ ਮੁੱਕੀ ਰਹਿਣੀ ਹੁਣ, ਦਸ ਕਿਲੋ ਆਟੇ ਨਾਲ ਕੀ ਬਣਨਾ? ਹੂੰ ਤੇ ਚਾਰ ਜਾਣੇ ਹੋ ਗਏ, ਦੋ ਜਾਣੇ ਪਹਿਲਾਂ, ਦੋ ਜਾਣੇ ਇੱਧਰ ਉੱਠ ਗਏ, ਕੋਈ ਰਿਸ਼ਤੇਦਾਰ ਉੱਠ ਗਿਆ।
ਆਹੋ।
ਹੁਣ ਜਿਹੜੇ ਜਵਾਕਾਂ ਕੋਲ ਵੀ ਮਗਰ ਜਾਂਦੇ ਆ, ਉਹ ਵੀ ਫਿਰ ਐਂ ਔਖਾ ਹੀ ਹੋ ਜਾਂਦਾ ਕੰਮ।
ਹਾਂ।
ਵੈਸਟਰ ਜੇ ਪਹਿਲਾਂ ਬਹੁਤ ਜਾਂਦੇ ਸੀ, ਹੁਣ ਘਟੇ ਪਿਆ ਲੋਕ। ਜਾਣ ਜਾਣ ਤੇ ਹਿਸਾਬ ਲਾ ਲਾ ਵੀ ਪੌਣੇ ਦੋ ਲੱਖ ਦੀ ਤਾਂ ਟਿਕਟ ਹੀ ਆ, ਡੇਢ ਪੌਣੇ ਦੋ ਲੱਖ ਦੀ ਆਉਣ ਜਾਣ ਦੀ।
ਦੱਸ।
ਹੈਂ, ਕਈ ਵਾਰੀ ਵੱਧ ਵੀ ਜਾਂਦੀ ਆ।
ਆਹੋ।
ਤੇ ਹੁਣ ਜਿਹੜਾ ਬੰਦਾ ਦੋ ਜਣੇ ਗਏ ਮੰਨ ਲਾ, ਉਹ ਤਿੰਨ ਸਵਾ ਤਿੰਨ ਦੀਆਂ ਟਿਕਟਾਂ ਹੋ ਗਈਆਂ, ਕੀ ਕਰੂ ਉੱਥੇ ਦੱਸ?
ਹੂੰ।
ਹੂੰ ਗਾਂਹ ਜਾ ਕੇ ਉਹ ਜਵਾਕ ਨੂੰ ਕੇਰਾਂ ਦਾ ਚਾਅ ਜਿਹਾ ਹੁੰਦਾ ਵੀ ਘਰ ਦੇ ਆਏ ਆ।
ਇੱਥੇ ਆ ਜਿਹੜਾ ਸਾਡੇ ਨਾਮੇ ਆ ਜਾਂਦਾ ਕੋਈ, ਜਿਹੜਾ ਸਰਦਾਰ ਤੇ ਹੁੰਦਾ, ਉਹ ਉਹਨੂੰ ਰੋਟੀ ਪਾਣੀ ਆਟਾ ਵੀ ਦੇਂਦਾ, ਕਣਕ ਵੀ ਦੇਂਦਾ, ਲੈ ਆ ਚੱਲ ਬਾਅਦ ਚ ਕੰਮ ਕਰ ਦੇ।
ਹਾਂ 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 ਹੁਣ ਆਪਣੇ ਝੋਨਾ ਲਾਉਣ ਆਉਂਦੇ ਹੀ ਆ ਬੰਦੇ।
ਹਾਂ।
ਹੁਣ ਉਹ ਪਹਿਲਾਂ ਆ ਜਾਂਦੇ, ਪੰਦਰਾਂ ਦਿਨ ਆ ਜਾਂਦੇ ਮੰਨ ਲਾ, ਤੇ ਉਹ ਗੱਟਾ ਦੇ ਦਿੰਦਾ ਅਗਲਾ ਆਟੇ ਦਾ ਤੇ ਚੌਲ ਚੂਲ ਦੇ ਦਿੰਦੇ ਆ, ਤੇ ਉਹਨਾਂ ਨਾਲ ਚੱਲੀ ਜਾਂਦਾ ਜੁਗਾੜ।
ਹਾਂ। ਹਾਂ। ਹਾਂ।
ਉੱਥੇ ਇਹ ਸਿਸਟਮ ਥੋੜੀ ਆ ਯਾਰ।
ਆ ਪੂਰੀ ਕਹਿੰਦਾ ਸੀਗਾ, ਕਹਿੰਦਾ ਮੈਂ ਗੋਰੇ ਸੇ ਐਡਵਾਂਸ।
ਹੂੰ ਗੋਰੇ ਤੋਂ ਐਡਵਾਂਸ ਪੈਸੇ ਮੰਗੇ ਸੀ, ਕੀ ਕਹਿੰਦਾ ਨਹੀਂ ਦੇਣੇ?
ਹਾਂ। ਕਹਿੰਦਾ ਨਹੀਂ ਦੇਤਾ ਹੈ। ਕਹਿੰਦਾ ਤੁਹਾਡੇ ਤੇ ਅਸੀਂ ਇੱਥੇ ਦੇ ਵੀ ਦੇਣਾ ਤਾਂ ਸਾਡੇ ਨਹੀਂ ਦੇਤਾ ਦੇ।
ਹਾਂ, ਨਹੀਂ ਉਧਰ ਨਹੀਂ ਦਿੰਦੇ ਬਾਈ, ਉਧਰ ਤਾਂ ਰੋਟੀ ਵੀ ਨਹੀਂ ਦਿੰਦੇ ਦਿਹਾੜੀਏ ਨੂੰ।
ਦੇ। ਹਾਂ।
ਹੁਣ ਆਪਾਂ ਇੱਥੇ ਵੇਲਾ ਪੰਜ ਪੰਜ ਛੇ ਛੇ ਰੋਟੀਆਂ ਖਾ ਕੇ ਫੇਰ ਦੋ ਵਾਲਾ ਕੰਮ ਹੋ ਗਿਆ ਹੈ।
ਹਾਂ।
ਕਈ ਵਾਰੀ ਹੱਥ ਨੇ ਵੀ ਬੰਦਾ ਮੰਗ ਲੈਂਦਾ ਚਾਹ।
ਆਹੋ।
ਉੱਥੇ ਚਾਹ ਦਿੰਦੇ, ਪਤਾ ਨਹੀਂ ਇੱਕ ਵਾਰੀ ਦਿੰਦੇ ਕਿ ਦੋ ਵਾਰੀ ਯਾਰ, ਦੱਸਦੇ ਹੁੰਦੇ ਆ। ਤੇ ਰੋਟੀ ਆਪਦੀ ਲਿਆਉਂਦੇ ਬਈ ਝੋਲੇ 'ਚ ਪਾ ਕੇ। ਆ ਕੱਲ ਪਰਸੋਂ ਵੀਡੀਓ ਪਾਈ ਸੀ ਆਪਣੇ ਬੰਦਿਆਂ ਨੇ, ਤੇ ਉੱਥੇ ਕੰਮ ਕੁਮ ਕਰੀ ਜਾਂਦੇ ਖੇਤਾਂ 'ਚ, ਵੱਡੀ ਵੱਡੀ ਉਮਰ ਦੇ ਨੇ ਜਿਨ੍ਹਾਂ ਦੇ ਗੋਡੇ ਕਾ ਨਹੀਂ ਤੋੜਦੇ, ਉੱਥੇ ਜਾ ਕੇ ਕੁਰਸੀ ਤੇ ਬਹਿ ਕੇ ਵੀ ਕੰਮ ਕਰੀ ਜਾਂਦੇ ਖੇਤਾਂ 'ਚ।
ਹਾਂ।
ਹੂੰ
ਉਹੀ ਕੰਮ ਆਪਣੀ ਖੇਤਾਂ 'ਚ ਕਰੇ ਤਾਂ ਕਾਟਾ ਕਾਸ਼ੀ ਕਰੇ।
ਘਾਟਾ ਪਰ ਉਹ ਯਾਰ ਆਪਾਂ ਕਿਸੇ ਨੂੰ ਥੋੜੀ ਆਨੇ ਆ, ਹਰੇਕ ਹੀ ਆਂਦਾ ਵੀ ਮੈਂ ਉੱਠ ਜਾ ਯਾਰ।